ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਦੀ ਵੀ ਪਿੰਡ ਜੋ ਅਮਰਕੋਟ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਇੱਕ ਘਰੇਲੂ ਘਰ ਦੇ ਵਿੱਚ ਵੀਡੀਓ ਅਪਲੋਡ ਕਰਨ ਦੇ ਆ। ਕੋਈ ਲੇਬਰ ਦੇ ਕਾਰਨ, ਕਿਸੇ ਕਾਰਨ ਜੋ ਟੌਪ ਦੀ ਨਗੀਨਾ ਨੀਲੀ ਰਾਵੀ ਜੋ ਸਾਡੀ ਜੋ ਆਪਣੀ ਬਾਰਡਰ ਬਿਲਟ ਦੀ ਆਸਲ ਭੂਰਿਆਂ ਦੀ ਲਾਈਨ ਦੇ ਵਿੱਚੋਂ ਜੋ ਪੁਰਾਤਨ ਰਵਾ ਤੁਰਿਆ ਆਉਂਦਾ ਏ, ਉਹਦੇ ਵਿੱਚੋਂ ਤੁਹਾਨੂੰ ਇੱਕ ਝੋਟੀ ਵੇਚਣ ਨੂੰ ਸੇਲ ਆ। ਤੇ ਬਾਕੀ ਵਧੇਰੇ ਜਾਣਕਾਰੀ ਲੈ ਕੇ ਬਾਈ ਤੋਂ ਦਵਾਂਗੇ। ਉਹ ਤੋਂ ਪਹਿਲੋਂ ਰਿਕੁਐਸਟ ਕਰਾਂਗੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਲ ਨੂੰ ਆਲ ਸੈੱਟ ਕਰਨਾ, ਕਿਉਂਕਿ ਹੋਰ ਵੀ ਕਿਸੇ ਵੀਡੀਓ ਦਾ ਆਪ ਜੀ ਨੂੰ ਨੋਟੀਫਿਕੇਸ਼ਨ ਜਲਦੀ ਸਭ ਤੋਂ ਮਿਲ ਸਕੇ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਤਾਈਂ ਦਿੰਨੇ ਆ। ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ। ਠੀਕ ਆ ਜੀ। ਬਾਕੀ ਵਧੇਰੇ ਜਾਣਕਾਰੀ ਬਾਈ ਤੋਂ ਲੈਨੇ, ਵੀਰ ਤੋਂ ਪੁੱਛਦੇ ਆ ਕਿੰਨਵਾਂ ਸੂਆ, ਕੀ ਕਾਰਨ ਵੇਚ ਰਹੇ ਨੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਕੀ ਨਾਮ ਹੈ?
ਆਗਿਆਪਾਲ ਸਿੰਘ।
ਆਗਿਆਪਾਲ ਸਿੰਘ। ਤੇ ਪਿੰਡ?
ਅਮਰਕੋਟ, ਜ਼ਿਲ੍ਹਾ ਤਰਨਤਾਰਨ,
ਠੀਕ ਆ। ਤਹਿਸੀਲ?
ਪੱਟੀ।
ਠੀਕ ਆ। Mobile number?
8437115777।
ਠੀਕ ਆ ਜੀ। ਤੇ ਇੱਕ ਸ਼ੌਂਕ ਆਪਾਂ ਨੂੰ ਪਹਿਲੋਂ ਤੋਂ ਹੀ ਨਾਲ ਜੁੜੇ ਆਉਂਦੇ ਨੀਲੀ ਰਾਵੀ ਦੇ ਨਾਲ ਹੀ, ਪਹਿਲੋਂ ਸ਼ੁਰੂ ਤੋਂ ਹੀ?
ਹਾਂਜੀ।
ਸਾਰੇ ਪਸ਼ੂ ਆਪਣੇ ਕੋਲ ਨੀਲੀ ਰਾਵੀ ਦੇ ਬੁੱਲ?
ਹਾਂਜੀ ਹਾਂਜੀ।
ਜੋ ਮਤਲਬ ਕਿ ਬੁੱਲ ਰੱਖਿਆ ਨੀਲੀ ਰਾਵੀ ਦਾ ਮਾਲੀ, ਉਹ ਵੀ ਪਿਓਰ ਚ ਹੀ ਆ ਨਾ?
ਹਾਂਜੀ, ਪਿਓਰ ਹੀ, ਸਭ ਪਿਓਰ।
ਠੀਕ ਆ। ਇਹ ਇਹਦੀ ਮਦਰ ਆ?
ਹਾਂਜੀ, ਇਹਦੀ ਮਾਂ।
ਤੇ ਇਹ ਵੀ ਬਿਲਕੁਲ ਤਿਆਰ ਹੀ ਆ ਡਿਲੀਵਰੀ ਦੇ ਵਿੱਚ, ਕੋਈ 1-2 ਦਿਨ ਦਾ ਸਮਾਂ ਹੀ ਜੋ ਰਹਿ ਗਿਆ। ਇਹ ਕਿੰਨਾ ਕੁ ਦੁੱਧ ਆਗਿਆਪਾਲ ਜੀ ਪਾ ਰਹੀ ਆ?
ਇਹ 20 ਤੋਂ 25 ਲੀਟਰ।
ਅੱਛਾ, ਇਹਨਾਂ ਕੱਢ ਦਿੰਦੀ ਰਹੀ ਆ?
ਹਾਂਜੀ।
ਤੇ ਇਹ ਸਿਆਲ 'ਚ ਦਿੰਦੀ ਰਹੀ ਤੇ ਗਰਮੀ 'ਚ?
ਹਰ ਵਕਤ।
ਨਹੀਂ ਨਹੀਂ, ਸਿਆਲ ਦੇ ਵਿੱਚ ਸੂਈ ਜਦੋਂ, ਉਦੋਂ 20 ਕਿਲੋ ਦੁੱਧ ਨੇ 20-25 ਕਿਲੋ ਦੁੱਧ ਪਾਇਆ?
ਹਾਂਜੀ ਹਾਂਜੀ, ਸਿਆਲ।
ਠੀਕ ਆ ਜੀ। ਆ ਗਰਮੀ ਕਾਰਨ ਫਿਰ ਘੱਟ ਦੁੱਧ ਦਿੰਦੀਆਂ ਨਾ। ਤੇ ਸਟਾਲੇ ਦੀ ਉੱਤੇ ਚਲੋ ਮੈਂ ਵੀ ਚੰਗੀ ਵੱਡੀ ਆ, ਤੇ ਬਾਕੀ 20 ਕਿਲੋ ਚਲੋ ਇਹਨੂੰ ਕੀ ਆਂਦਾ ਏ, ਆਰਾਮਦਾਰੀ ਨਾਲ ਪਾ ਸਕਦੀ ਆ, ਇਹ ਨਹੀਂ ਕਿ ਨਹੀਂ। ਇਹ ਜਿਹੜੀ ਇਹ ਕਿੰਨਵਾਂ ਸੂਆ ਆਪਾਂ ਝੋਟੀ ਸੇਲ ਕਰਨੀ ਆ?
ਇਹ ਦੂਜੇ ਸੂਏ ਜੀ।
ਦੂਜਾ ਸੂਆ। ਤੇ ਕਿੱਦਣ ਦੀ ਸੂਈ ਆ?
ਪਰਸੋਂ।
ਪਰਸੋਂ ਦੀ। ਕਿ ਮਗਰ ਕੀ ਆ ਗਿਆ?
ਕੱਟਾ।
ਕੱਟਾ ਆ ਗਿਆ। ਕਿੰਨੇ ਬੌਲੇ ਤੋਂ ਸਟਾਰਟਿੰਗ ਆ?
12 ਲੀਟਰ ਦੁੱਧ।
12 ਕਿਲੋ ਤੋਂ। ਠੀਕ ਆ ਜੀ। ਤੇ ਤੁਸੀਂ ਫਿਰ ਸਕੂਲ ਜਾਂਦੇ ਪੜ੍ਹਨ, ਪੜ੍ਹਾਈ ਕਰਨ?
ਹਾਂਜੀ।
ਠੀਕ ਆ। ਤੇ ਫਾਦਰ ਸਾਹਿਬ ਇਕੱਲੇ ਹੋਣ ਕਰਕੇ ਠੀਕ ਆ।
ਲੇਬਰ ਦੀ ਤੰਗੀ ਕਰਕੇ।
ਆਂਹਦੇ ਬੰਦਾ ਭੱਜ ਗਿਆ, ਦੱਸਣ ਦੇ ਆ ਕਿ ਇੰਨਾ ਮਾਲ ਨਹੀਂ ਸੰਭਿਆ ਜਾਂਦਾ, ਜਿਵੇਂ ਕੋਈ ਵੱਤਰ ਆਊਗੀ ਦੇ ਦਾਂਗੇ। ਠੀਕ ਆ, ਬਹੁਤ ਸੋਹਣੀ ਹੈ ਨਾ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ ਤੇ ਅੱਖ ਬਿੱਲੀ ਮਣਕੀ ਆ। ਠੀਕ ਹੈ ਜੀ, ਦੇਖੋ ਤੇ ਪੈਰਾਂ ਦੇ ਜਿਹੜੇ ਆ ਬਿਲਕੁਲ ਸਾਰੇ ਪ੍ਰੋਪਰ ਨਿਸ਼ਾਨ ਆਏ ਆ। ਠੀਕ ਹੈ ਜੀ, ਥਣ ਬਹੁਤ ਸੋਹਣਾ ਕਮਾਲ ਦਾ ਲੱਗਾ। ਥਣ ਪੱਖੋਂ ਤੇ ਐਂ ਲੱਗਦਾ ਜਿਵੇਂ ਇਹ ਮਾਂ ਤੋਂ ਵੀ ਅਗਾੜੀ ਜਾਊਗੀ। ਠੀਕ ਹੈ ਜੀ, ਮਾਂ ਨੂੰ ਛੱਡ ਕੇ ਦੁੱਧ ਦੇ ਵਿੱਚ ਅਗਾੜੀ ਅੱਗੇ ਲੱਗੂਗੀ। ਜੇ ਗਿਣੀਏ ਕਿ ਬਲੱਡ ਲਾਈਨ ਦੇ ਵਿੱਚ ਆਪਾਂ ਗਾਂਹ ਨਸਲ ਬਰੀਡ ਤਿਆਰ ਕਰਨੀ ਆ, ਇਹੋ ਜਿਹਾ ਆਪਾਂ ਨੂੰ ਸ਼ੌਂਕ ਜਾਂ ਇਹੋ ਜਿਹੀ ਮੈਂਹ ਆਪਾਂ ਨੂੰ ਖਰੀਦ ਲੈਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਇਹ ਨਸਲ ਤੋਂ ਹੀ, ਬਰੀਡ ਤੋਂ ਗਾਂਹ ਵਾਧਾ ਹੋ ਸਕਦਾ ਹੈ ਬੜੇ ਆਰਾਮਦਾਰੀ ਨਾਲ। ਮੈਂਹ ਚਾਰੇ ਪੱਖੋਂ ਹੀ ਝੋਟੀ ਬਿਲਕੁਲ ਸੋਹਣੀ, ਸੁਨੱਖੀ, ਖੂਬਸੂਰਤ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ। ਬਾਕੀ ਘਰੇਲੂ ਘਰ ਦੇ ਵਿੱਚ ਨਿਸ਼ਾਨੀਆਂ ਸਾਰੀਆਂ ਹੀ ਪ੍ਰੋਪਰ ਹੈਗੀਆਂ ਮੈਂਹ ਦੀਆਂ। ਕੱਦ ਕਾਠੀ ਵੱਡਾ ਏ। ਲਾਗੇ ਹੋ ਕੇ ਬਾਈ ਆਗਿਆਪਾਲ ਦਿਖਾਓ। ਲਓ ਜੀ, ਕੱਦ ਦਾ ਹਿਸਾਬ ਲਾਈਏ ਤੇ ਨੌਜਵਾਨ ਮੁੰਡਾ ਹੀ ਗੱਭਰੂ ਦੇ ਬਰੋਬਰ ਆ ਰਹੀ ਆ। ਉਹ ਵੀ ਕਹਿੰਦੀ ਕਿ ਮੈਂ ਜਵਾਨੀ 'ਚ ਤੇ ਉਹ ਵੀ ਕਹਿੰਦਾ, ਦੋਵੇਂ ਹੀ, ਠੀਕ ਆ। ਤੇ ਵੇਖ ਲਓ, ਦੋਵੇਂ ਹੀ ਇੱਕ ਦੂਜੇ ਬਰਾਬਰ ਆ। ਸੋਹਣੀ ਆ ਝੋਟੀ, ਚੰਗੇ ਮਿਲਕ ਰਿਕਾਰਡ ਤੇ ਚੱਲਣ ਵਾਲੀ ਆ। ਬਾਕੀ ਪਤਲੀ ਚਮੜੀ ਦੀ ਆ, ਕੱਲੀ ਕੱਲੀ ਜੋ ਨਾੜ ਵੇਖ ਲਓ ਪਿੰਡੇ ਦੀ ਦੀਂਹਦੀ ਆ। ਇਹ ਨਹੀਂ ਕਿ ਬਾਹਲਾ ਜ਼ਿਆਦਾ ਚੰਮ ਚੜ੍ਹਿਆ ਕਿ ਦੁੱਧ ਨਾ ਕੱਢੂਗੀ। ਚਲੋ ਜ਼ਿਆਦਾ ਨਹੀਂ ਤੇ 12 ਤੋਂ ਬੌਲੇ ਤੋਂ ਸਟਾਰਟਿੰਗ ਆ ਦੱਸ ਰਹੇ ਨੇ। ਤੇ ਬੱਚਾ ਜੋ ਆ ਨੀਲੀ ਦੇ ਵਿੱਚ ਮੇਲ ਕਾਫ ਦੇਖ ਸਕਦੇ, ਠੀਕ ਆ। ਤੇ ਜ਼ਿਆਦਾ ਨਹੀਂ ਤਾਂ ਇਸ ਸੂਏ ਹੀ 15 ਕਿਲੋ ਬੜੇ ਆਰਾਮਦਾਰੀ ਨਾਲ ਦੁੱਧ ਪਾ ਸਕਦੀ ਆ। ਠੀਕ ਆ ਜੀ। ਤੇ ਬਾਕੀ ਖੋਲ੍ਹ ਕੇ ਕਰਾ ਤੋਰ ਕੇ ਚੈੱਕ ਕਰਾਈਏ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਕਮਾਲ ਦਾ। ਠੀਕ ਆ, ਮੋਟਾ ਮੋਟਾ ਥਣ ਆ। ਲਓ ਜੀ, ਲੰਮੀ ਗੇੜਾ ਕਢਾਈਏ। ਲਓ ਜੀ, ਤੇ ਬਾਕੀ ਕੱਦ ਕਾਠੀ ਚੰਗੀ, ਹਾਈਟ ਪਿੱਠ ਪੁੜਾ ਠੀਕ ਆ। ਜਿਹਨੇ ਮਤਲਬ ਕਿ ਗਾਂਹ ਬਰੀਡ ਤੇ ਕੰਮ ਕਰਨਾ ਹੈ, ਉਹ ਆਪਣੀ ਖਰੀਦਦਾਰੀ ਕਰ ਸਕਦਾ ਹੈ। ਠੀਕ ਆ ਜੀ। ਲਓ ਜੀ, ਦੇਖ ਸਕਦੇ, ਠੀਕ ਹੈ ਜੀ। ਤੇ ਚਲੋ ਮਾਂ ਦਾ ਵੀ ਕੱਦ ਕਾਠ ਬਹੁਤ ਸੋਹਣਾ ਹੈ। ਬਾਕੀ ਹੁਣ ਚਲੋ ਵਡੇਰੀ ਹੋਈ ਆ, ਬਾਕੀ ਕੱਦ ਕਾਠੀ ਨੂੰ ਮਾਂ ਵੀ ਚੰਗੀ ਆ। ਜੇ ਹਿਸਾਬ ਲਾਈਏ ਤੇ ਥਣ ਥੂਣ ਬਹੁਤ ਸੋਹਣੇ ਲੱਗੇ ਸੀ ਤੇ ਭਲਾਂ ਭੁਲਾਂ ਪਈਆਂ। ਹੁਣ ਡਿਲੀਵਰੀ ਦਾ ਸਮਾਂ ਜੋ ਲਾਗੇ ਆਉਂਦਾ ਗਿਆ ਮੈਂਹ ਦਾ। ਠੀਕ ਹੈ ਜੀ। ਚਲੋ ਮਾਂ ਤੇ ਨਹੀਂ ਇਹਨਾਂ ਸੇਲ ਕਰਨੀ, ਝੋਟੀ ਦੀ ਗੱਲ ਕਰਦੇ ਆ। ਹਾਂਜੀ, ਆਗਿਆਪਾਲ ਜੀ, ਫਿਰ ਇਹਦਾ ਕੀ ਲੈ ਦੇ ਕਰਦੀ ਜੀ?
ਡੇਢ, ਡੇਢ।
ਕਿੰਨੇ ਦੀ ਦੇ ਦੇਣੀ ਹੈ? ਹੈਂ?
1.5 ਲੱਖ।
1.5 ਲੱਖ ਦੀ ਦੇ ਦਾਂਗੇ।
ਹਾਂਜੀ। ਹਾਂਜੀ।
ਜੇ ਕੋਈ ਘਰੇ ਆਇਆ, ਕੋਈ ਥੋੜਾ ਬਹੁਤਾ ਮਾਨ ਤਾਨ ਛੋਟ ਛਾਪਾ ਕਰ ਦੋਗੇ?
ਕਰ ਲਓ।
ਚਲੋ ਜ਼ਿਆਦਾ ਨਹੀਂ ਕਰ ਦਿਓ, ਠੀਕ ਆ। ਘਰ ਆਏ ਦਾ ਮਾਨ ਤਾਨ ਥੋੜਾ ਬਹੁਤਾ ਕਰ ਦਿਓ।
ਕਰ ਕਰ।
ਬਾਕੀ ਸੋਹਣੀ ਹੈ ਝੋਟੀ ਤੁਹਾਡੇ ਤੇ ਘਰ ਆਏ ਦਾ ਥੋੜਾ ਬਹੁਤਾ ਮਾਨ ਤਾਨ ਕਰ ਦਿਓ। ਮੋਬਾਈਲ ਨੰਬਰ ਦੱਸ ਦਿਓ।
8437115777।
ਠੀਕ ਹੈ ਜੀ। ਲਓ ਭਾਈ ਮਿੱਤਰੋ, ਕਰ ਲਓ ਚੈੱਕ ਸਾਰੇ ਪੱਖੋਂ ਹੀ, ਕੋਈ ਕਮੀ ਨਹੀਂ, ਠੀਕ ਹੈ ਜੀ। ਤੇ ਟਾਈਮ ਸਿਰ ਫੱਟੇ ਚੱਕ ਦਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।